ਬਟਾਲਾ ਦੇ ਸਾਈਬਰ ਸੈੱਲ ਨੇ ਅੱਜ 25 ਉਹ ਲੋਕਾਂ ਨੂੰ ਪੈਸੇ ਵਾਪਸ ਕਰਾਏ, ਜਿਨ੍ਹਾਂ ਨੇ ਪੈਸੇ ਠੱਗਾਂ ਵੱਲੋਂ ਓਟੀਪੀ ਲੈ ਕੇ ਜਾਂ ਹੋਰ ਕਿਸੇ ਜ਼ਰੀਏ ਠੱਗੀ ਮਾਰ ਲਈ ਸੀ। ਜਿਨ੍ਹਾਂ ਲੋਕਾਂ ਨੇ ਸਾਈਬਰ ਸੈੱਲ ਵਿੱਚ ਆਪਣੀ ਸ਼ਿਕਾਇਤ ਦਰਜ ਕਰਵਾਈ ਸੀ, ਉਹਨਾਂ ਲੋਕਾਂ ਦੇ ਅੱਜ ਪੰਜਾਬ ਪੁਲਿਸ ਵੱਲੋਂ ਪੈਸੇ ਵਾਪਸ ਕਰਾਏ ਗਏ। ਗੱਲਬਾਤ ਦੌਰਾਨ ਡੀਐਸਪੀ ਰਾਜੇਸ਼ ਕੱਕੜ ਨੇ ਕਿਹਾ ਕਿ ਉਹ 25 ਲੋਕ ਜਿਨ੍ਹਾਂ ਨੇ ਆਪਣੀ ਸ਼ਿਕਾਇਤ ਸਾਈਬਰ ਸੈੱਲ ਵਿੱਚ ਜਮ੍ਹਾਂ ਕਰਾਈ ਸੀ, ਅੱਜ ਉਹਨਾਂ ਦੇ 19 ਲੱਖ ਤੋਂ ਵੱਧ ਪੈਸੇ ਵਾਪਸ ਕਰਵਾਏ ਗਏ। ਨਾਲ ਹੀ ਡਿਪਟੀ ਕੱਕੜ ਨੇ ਕਿਹਾ ਕਿ ਸਾਨੂੰ ਕਿਸੇ ਵੀ ਆਪਣੇ ਅਕਾਊਂਟ ਦੀ ਜਾਣਕਾਰੀ ਨਹੀਂ ਦੇਣੀ ਚਾਹੀਦੀ ਜਾਂ ਕੋਈ ਓਟੀਪੀ ਨਹੀਂ ਦੇਣਾ ਚਾਹੀਦਾ। ਜੇਕਰ ਕਿਸੇ ਨੇ ਕੋਈ ਠੱਗੀ ਹੋ ਜਾਵੇ ਤਾਂ ਉਹ ਸਭ ਤੋਂ ਪਹਿਲਾਂ ਆਪਣੀ ਸਾਈਬਰ ਸੈੱਲ ਆ ਕੇ ਸ਼ਿਕਾਇਤ ਦਰਜ ਕਰਵਾਵੇ।
ਮੇਰਾ ਨਾਮ ਰੋਹਿਤ ਸੈਲੀ ਹੈ ਜੀ। ਕੁਛ ਨਹੀਂ, ਕਿਸੇ ਬੰਦੇ ਨੇ ਮੇਰੇ ਕੋਲ ਕੋਈ ਗੱਡੀ ਦੀ ਬੁਕਿੰਗ ਵਾਸਤੇ ਪੇਮੈਂਟ ਮੰਗਵਾਈ ਤੇ ਮੈਂ ਉਹਨੂੰ ਪੇਮੈਂਟ ਫਾਰਵਰਡ ਕਰਤੀ, ਮਤਲਬ ਭੇਜਤੀ ਬਾਈ ਅਕਾਊਂਟ। ਤੇ ਜਦੋਂ ਮੈਂ ਉਹਨੂੰ ਗੱਡੀ ਬਾਰੇ ਪੁੱਛਿਆ ਵੀ ਉਹਦਾ ਕਿੱਦਾਂ ਕੀ ਪ੍ਰੋਸੈਸ ਆ, ਤੇ ਬਾਅਦ ਚ ਉਹਨੇ ਕਿਹਾ ਵੀ ਕੋਈ ਜਵਾਬ ਨਾ ਦੇ, ਫਿਰ ਉਹਨੇ ਆਪਣਾ ਨੰਬਰ ਬੰਦ ਕਰ ਦਿੱਤਾ। ਫਿਰ ਮੈਂ ਸਡਨਲੀ ਜਿਹੜਾ ਵਾ 1930 ਤੇ ਕਾਲ ਕਰਤੀ ਤੇ ਪੁਲਿਸ ਨੇ ਜਿਹੜਾ ਵਾ ਉਸ ਚੀਜ਼ ਨੂੰ ਟਰੇਸ ਕਰਕੇ, ਉਸ ਬੰਦੇ ਨੂੰ ਫੋਲੋ ਕਰਕੇ ਤੇ ਜਿਹੜਾ ਮੇਰਾ 30,000 ਗਿਆ ਸੀ, ਉਹ 'ਚੋਂ 20,000 ਰੁਪਏ ਮੈਨੂੰ ਰਿਫੰਡ ਕਰਾਤਾ ਤੇ ਬੈਲੈਂਸ ਦਾ ਜਿਹੜਾ ਵਾ ਉਹਨਾਂ ਨੇ ਕਿਹਾ ਵੀ ਕਮਿਟਮੈਂਟ ਕਰਵਾਤੀ ਬੰਦੇ ਦੇ ਨਾਲ ਵੀ ਹਾਂ, ਤੁਹਾਡੇ ਪੈਸੇ ਬਾਕੀ ਵੀ ਬੈਲੈਂਸ ਆ ਜਾਣਗੇ।
ਮੈਂ ਆਰਮੀ ਐਕਸ ਹਵਾਲਦਾਰ ਨਿਰਮਲ ਸਿੰਘ। ਮੇਰੇ ਨਾਲ ਫਰਾਡ ਹੋਇਆ, ਜਿਹੜੇ ਕਿ ਕਤਰ ਤੋਂ ਬੋਲ ਰਹੇ ਹਨ, ਅਸੀਂ ਕਤਰ ਤੋਂ ਬੋਲ ਰਹੇ ਹਾਂ। ਦੋ ਆਦਮੀ, ਇੱਕ ਦੋਸਤ ਤੇ ਇੱਕ ਵਕੀਲ ਸਾਹਿਬ। ਤੇ ਇਹਨਾਂ ਨੇ ਫੋਨ ਕੀਤਾ ਮੈਨੂੰ ਵੀ ਇਹ ਗੋਰੇ ਦੇ ਨਾਲ ਇਹਨੇ ਮਤਲਬ ਲੜਾਈ ਕਰ ਲਈ ਤੇ ਗੋਰੇ ਦਾ ਬਚਣ ਦਾ ਕੋਈ ਪਤਾ ਨਹੀਂ ਤੇ ਇਹਨੂੰ ਜੇਲ੍ਹ ਹੋ ਜਾਣੀ ਆ, 15 ਸਾਲ ਤੁਹਾਡੇ ਹੱਥ ਨਹੀਂ ਆਉਣਾ ਤੇ ਤੁਸੀਂ 2 ਲੱਖ ਰੁਪਈਆ ਅਕਾਊਂਟ 'ਚ ਪਾਓ। ਤੇ ਮੈਂ ਚੈੱਕ ਕੱਟ ਕੇ ਦਿੱਤਾ, ਚੈੱਕ ਬੈਂਕ ਨੂੰ ਦੇ ਦਿੱਤਾ ਤੇ ਉਹਨੇ ਵੀ ਬਾਹਰ ਪੈਸੇ ਜਾਣੇ, ਮੈਨੂੰ ਨਹੀਂ ਪਤਾ ਵੀ ਕਿਸ ਤਰ੍ਹਾਂ ਇਹਦਾ ਹਿਸਾਬ ਕਿਤਾਬ ਹੈ ਇਹਨਾਂ ਦਾ। ਤੇ ਮੈਂ ਚੈੱਕ ਕੱਟ ਕੇ ਦੇ ਦਿੱਤਾ ਤੇ ਉਹਨਾਂ ਨੇ ਆਪਣਾ ਅਕਾਊਂਟ ਨੰਬਰ ਵੀ ਭੇਜਿਆ। ਤੇ ਫਿਰ ਮੈਂ ਜਾ ਕੇ ਬੈਂਕ ਵਾਲਿਆਂ ਨੇ ਆਖਿਆ ਵੀ ਪੁਲਿਸ ਰਿਪੋਰਟ ਕਰ ਦਿਓ ਕਾਦੀਆਂ ਥਾਣੇ ਦੇ ਵਿੱਚ। ਮੈਂ ਉੱਥੇ ਰਿਪੋਰਟ ਕੀਤੀ, ਕਹਿੰਦੇ ਵੀ ਸਾਈਬਰ ਸੈੱਲ ਬਟਾਲਾ ਆਪਾਂ ਨੂੰ ਅਲਾਟ ਆ, ਉੱਥੇ ਜਾ ਕੇ ਰਿਪੋਰਟ ਕਰੋ। ਮੈਂ 14 13 ਤਰੀਕ ਨੂੰ ਸਾਈਬਰ ਸੈੱਲ ਦੇ ਵਿੱਚ ਰਿਪੋਰਟ ਲਾਤੀ ਤੇ ਫਿਰ ਮੇਰਾ ਇਹਨਾਂ ਨੇ ਹੈਲਪ ਚ ਬੜੀਆ ਕੀਤੀ, ਡੀਲਿੰਗ ਕੀਤੀ, ਕਹਿੰਦੇ ਵੀ ਟਾਈਮ ਲੱਗੂਗਾ, ਪੈਸੇ ਤੁਹਾਡੇ ਵਾਪਸ ਜ਼ਰੂਰ ਆਉਣਗੇ।
ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ ਆਈਪੀਐਸ, ਗੁਰਪ੍ਰਤਾਪ ਸਹੋਤਾ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੇ ਰਹਿਨੁਮਾਈ ਹੇਠ, ਉਹਨਾਂ ਦਿਸ਼ਾ ਨਿਰਦੇਸ਼ ਤੇ ਐਸਐਚਓ ਸਾਈਬਰ ਤੇ ਉਹਨਾਂ ਦੀ ਟੀਮ ਵੱਲੋਂ, ਜਿਵੇਂ ਕਿ ਪਹਿਲਾਂ Mobile back to your hand program ਦੀ ਤਰਜ਼ ਤੇ ਇੱਕ ਹੋਰ programme money back to your account, money back to the account of victim ਦੇ ਤਹਿਤ ਇੱਕ ਪ੍ਰੋਗਰਾਮ ਨਵਾਂ ਲਿਆਂਦਾ ਗਿਆ, ਜਿਹਦੇ ਤਹਿਤ ਸਾਈਬਰ ਕ੍ਰਾਈਮ ਕੋ ਉਹ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ, ਜਿਵੇਂ ਕਿ ਕੋਈ OTP ਦੇ ਕੇ, ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ ਜਾਂ ਕੋਈ ਉਹਨਾਂ ਦੀ ਕੋਈ ਆਨਲਾਈਨ ਠੱਗੀ ਹੋ ਜਾਂਦੀ ਹੈ ਜਾਂ ਜਿਵੇਂ ਕੋਈ ਲਾਲਚ ਵਸ਼ ਹੋ ਕੇ ਜਾਣੇ ਅਣਜਾਣੇ ਉਹ ਆਪਣੀ ਮਨੀ ਟ੍ਰਾਂਸਫਰ ਕਰ ਦਿੰਦੇ ਨੇ ਜਾਂ ਕਿਸੇ ATM 'ਚ ਉਹਨਾਂ ਦੀ ਕਈ ਵਾਰੀ ਪੈਸੇ ਸਟਕ ਹੋ ਜਾਂਦੇ ਨੇ, ਉਸ ਦੀ ਕੰਪਲੇਂਟਸ ਜੋ ਸਾਈਬਰ ਸੈੱਲ ਸਾਈਬਰ ਥਾਣਾ ਨੂੰ ਮੌਸੂਲ ਹੁੰਦੀਆਂ ਨੇ, ਉਸ ਦੇ ਤਹਿਤ ਥਾਣਾ ਸਾਈਬਰ ਦੀ ਪੁਲਿਸ ਆਪਣੀ ਬੜੀ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਹੈ, ਉਹਨਾਂ ਦੀ ਕੰਪਲੇਂਟਸ ਤੇ ਇਮੀਡੀਏਟ ਐਕਟ ਕਰਦਿਆਂ ਹੋਇਆਂ ਪੈਸੇ ਵਾਪਸ ਕਰਾਉਂਦੀ ਹੈ।